ਐਡੀਡਾਸ ਆ ਦੇਖੋ ਸਰ।
ਦੇਖੋ ਬਾਈ।
A class variety, only 250, 250 ਰੁਪਏ।
ਓਕੇ ਵੀਰੇ।
ਤੇ ਜਿੰਨੇ ਵੀ ਵਿਊਅਰਸ ਦੇਖ ਰਹੇ ਆ, 5000 ਦੀ ਸ਼ਾਪਿੰਗ ਕਰਨਗੇ, ਡਿਲੀਵਰੀ ਫ੍ਰੀ ਹੋਊਗੀ।
ਓਕੇ ਵੀਰੇ।
ਆਹ ਦੇਖੋ ਚੈੱਕ।
ਹੋਰ ਵਧੀਆ ਵਧੀਆ ਦਿਖਾ ਦਿਓ ਟੀ-ਸ਼ਰਟਾਂ ਵੀ।
ਮੈਂ ਕਹਿੰਦਾ ਸਰ, ਸਾਰੇ ਏ ਕਲਾਸ ਬੁਲਬੁਲ ਦੇ ਬੱਚੇ ਆ ਤੇਜੀ ਸਾਹਿਬ।
ਉਹਦਾ ਦੇ ਜਿਹੜਾ ਮਰਜ਼ੀ ਕਲਰ ਲੈ ਲਿਓ, ਪੂਰੀ ਵਧੀਆ ਟੌਪ ਦੀ ਕੁਆਲਿਟੀ ਹੋਊਗੀ।
ਤੁਸੀਂ ਚੈੱਕ ਕਰ ਸਕਦੇ ਹੋ ਲੈਕਰਸ ਆ ਦੇਖੋ। ਮੈਂ ਕਹਿੰਦਾ ਕੁਆਲਿਟੀ ਚੈੱਕ ਕਰੋ, ਆ ਦੇਖੋ, ਸਾਰੇ ਮਲਾਈ ਚੀਜ਼ਾਂ ਨੇ। ਜਿੰਨੇ ਵੀ ਵਿਊਅਰਸ ਦੇਖ ਰਹੇ ਨੇ, ਮੈਂ ਕਹਿੰਦਾ ਖੁਸ਼ ਹੋ ਕੇ ਜਾਣਗੇ।
500 ਦੀਆਂ ਦੋ।
ਚੈੱਕ ਕਰੋ ਤੇਜੀ ਸਾਹਿਬ, ਆ ਦੇਖੋ, ਨਾਲੇ ਚੈੱਕ ਕਰ ਸਕਦੇ ਹੋ, ਬਹੁਤ ਹੀ ਕੁਆਲਿਟੀ ਬੈਸਟ। ਜਿਹੜੇ ਵੀ ਵਿਊਅਰਸ ਤੁਹਾਡੀ ਵੀਡੀਓ ਦੇਖ ਕੇ ਆਣਗੇ ਤੇ ਕੁਆਲਿਟੀ ਬੈਸਟ ਹੋਊਗੀ।
ਦੇਖੋ ਬਾਈ, ਸਾਰੇ ਜਿਹੜਾ ਮਰਜ਼ੀ ਕਲਰ ਲੈ ਲਿਓ,
ਚੈੱਕ ਕਰੋ, ਸਾਰੇ ਕਲਰ ਮਿਲ ਜਾਣਗੇ, ਘੱਟੋ ਘੱਟ 100 ਡਿਜ਼ਾਈਨ ਆ। ਆ ਦੇਖੋ ਜੀ, ਬਹੁਤ ਸੋਹਣੇ ਡਿਟੇਲ ਕਾਊਂਟਰ ਆ ਆਪਣਾ, ਸਿੰਗਲ ਸਿੰਗਲ ਪੀਸ ਮਿਲ ਜਾਣਗੇ।
ਸਾਈਜ਼ ਜਿਹੜਾ ਮਰਜ਼ੀ, ਜਿਹੜਾ ਸਿੰਗਲ ਪੀਸ ਮਿਲੂ, ਜਿਹੜਾ ਜਿਹੜਾ ਮਰਜ਼ੀ ਸਾਈਜ਼ ਲੈ ਲਿਓ, ਕਲਰ ਜਿਹੜਾ ਮਰਜ਼ੀ ਲੈ ਲਿਓ।
ਹਾਂਜੀ ਹਾਂਜੀ, ਆ ਦੇਖੋ, ਮਲਾਈ ਚੀਜ਼ਾਂ ਨੇ। ਸਾਈਜ਼ ਸਾਰੇ ML XL double XL article ਪਿਆ ਦੇਖੋ ਜੀ।
ਬਹੁਤ ਆਰਟੀਕਲ ਪਏ ਨੇ ਬਾਈ ਕੋਲੇ, ਦੇਖ ਲਓ ਜਿੰਨੇ ਮਰਜ਼ੀ ਲੈ ਲਿਓ।
ਮੈਂ ਕਹਿੰਦਾ ਚੈੱਕ ਕਰੋ, ਸਾਰੀਆਂ ਮਲਾਈ ਚੀਜ਼ਾਂ ਨੇ। ਓਨਲੀ 250, 500 ਦੀਆਂ ਦੋ। ਚੈੱਕ ਕਰ ਸਕਦੇ ਹੋ, ਬ੍ਰਾਂਡਿੰਗ ਪੀਸ ਆ, ਓਨਲੀ 500 ਦੇ 2 ਪੀਸ। ਇਹ ਵੀ ਚੈੱਕ ਕਰ ਸਕਦੇ ਹੋ, 500 ਦੀਆਂ ਦੋ ਜੀ।
ਅੱਛਾ, ਇਹ ਵੀ
ਤੁਹਾਡੇ ਵਿਊਅਰ ਜਿੰਨੇ ਵੀ ਦੇਖ ਰਹੇ, ਸਾਰੇ ਖੁਸ਼ ਹੋ ਕੇ ਜਾਣਗੇ ਤੇਜੀ ਸਾਹਿਬ। ਕਲਾਸ ਵੈਰਾਈਟੀ।
ਇਹਦੇ ਕੋਲੇ ਮੈਨੂੰ ਪਤਾ ਲੱਗਿਆ ਸੀ ਵੀ ਚੀਜ਼ ਪੂਰੀ ਟੌਪ ਦੀ ਹੁੰਦੀ, ਰੇਟ ਬਹੁਤ ਘੱਟ ਹੁੰਦੇ ਆ।
ਮੈਂ ਕਹਿੰਦਾ ਭਾਜੀ, ਆਪਣੇ ਕੋਲ ਟੀ-ਸ਼ਰਟ ਆਈਆਂ, ਬਹੁਤ ਹੀ ਬੁਲਬੁਲ ਦੇ ਬੱਚੇ ਆਏ ਆ, ਡਾਊਨ ਸ਼ੋਲਡਰ ਟੀ-ਸ਼ਰਟ ਆ।
ਓਕੇ
ਰੇਟ ਸੁਣੋਗੇ ਤੁਸੀਂ ਕਹਿਣਾ ਵਾਕਈ ਕੁਆਲਿਟੀ ਹੈ। ਸਾਈਜ਼ ਸਾਰੇ ਮਿਲ ਜਾਣਗੇ, ML XL double XL triple XL 4XL 5XL ਤੱਕ। ਤੇ ਰੇਟ ਵੀ ਰਹੂਗਾ ਸਿਰਫ 500 ਦੀਆਂ ਦੋ, 100 ਦੇ ਦੋ, 250 ਰੁਪਏ ਟੀ-ਸ਼ਰਟ ਸਰ।
ਓਕੇ ਵੀਰੇ,
ਤੇ ਕੁਆਲਿਟੀ ਬੈਸਟ ਹੋਊਗੀ ਤੇ 2 ਸਾਲ ਦੀ ਗਾਰੰਟੀ ਵੀ ਹੋਊਗੀ।
ਓਕੇ ਵੀਰੇ।
ਤੇ ਜੀ ਸ਼ਰਟਾਂ ਵੀ ਦੇਣਗੇ ਜੀ, ਚੈੱਕ ਕਰੋ, ਸਿਰਫ 500 ਦੀਆਂ ਦੋ।
ਦੋ ਸਿਰਫ,
ਮੈਂ ਕਹਿੰਦਾ A class variety, size check ਸਾਰੇ ਮਿਲ ਜਾਣਗੇ। ਹੋਊਗੀ ਮੈਂ ਕਹਿੰਦਾ 2 ਸਾਲ ਦੀ ਸਰ, ਚੈੱਕ ਕਰ ਸਕਦੇ ਹੋ ਏ ਕਲਾਸ ਵੈਰਾਈਟੀ।
ਇਹਦੇ ਵੀ ਗਾਰੰਟੀ 2 ਸਾਲ ਦੀ, ਸਾਰੇ ਕਾਸੇ 2 ਸਾਲ ਦੀ ਗਾਰੰਟੀ ਹੋਊ ਬਾਈ।
ਹੁਣ ਤੁਹਾਨੂੰ ਲੋਅਰ ਵੀ ਦਿਖਾਉਂਦੇ ਆ, ਬਹੁਤ ਹੀ ਸੋਹਣੇ ਲੋਅਰ ਆਏ ਆ, ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ। ਆ ਦੇਖੋ, ਟ੍ਰਿਪਲ ਐਕਸਲ, ਤੇ ਇਹਦਾ ਪ੍ਰਾਈਸ ਵੀ ਸੇਮ ਹੀ ਰਹੂਗਾ, 500 ਦੇ 2 ਪੀਸ।
ਦੇਖੋ ਦੇਖੋ ਬਾਈ ਲੋਰ। ਹਾਂ ਬੱਲੇ ਭਰਾ, ਇਹ ਵੀ 2 ਪੀਸ।
ਮੈਂ ਕਹਿੰਦਾ ਚੈੱਕ ਕਰੋ। ਹਾਂਜੀ ਹਾਂਜੀ ਸਰ, ਆਪਣੀ ਮੈਨੂਫੈਕਚਰਿੰਗ ਆ, ਚੈੱਕ ਕਰੋ। ਇਹ ਆਪਣੇ ਤਿਆਰ ਹੁੰਦੇ ਲੋਅਰ, ਚੈੱਕ ਕਰੋ, ਕਲਰ ਸਾਰੇ ਮਿਲ ਜਾਣਗੇ।
ਓਕੇ ਜੀ,
ਪਿਓਰ ਕੋਟਨ ਦਾ ਮਾਲ ਆ, ਸਾਈਜ਼ ਸਾਰੇ ਮਿਲ ਜਾਣਗੇ।
ਦੇਖੋ।
ਆ ਦੇਖੋ, 3XL 4XL, 500 ਦੇ 2 ਪੀਸ।
ਹਾਂਜੀ ਓਕੇ ਵੀਰੇ, ਬਹੁਤ ਵਧੀਆ ਯਾਰ, ਚੱਕ ਲਓ ਵੀ ਆ ਕੇ ਲੁੱਟ ਲਓ ਮੇਲਾ।
ਮੈਂ ਕਹਿੰਦਾ ਜਿਹੜੇ ਮਰਜ਼ੀ ਆਰਟੀਕਲ ਗਰਮ ਵੀ ਮਿਲ ਜਾਣਗੇ। ਵੀਡੀਓ ਸ਼ੇਅਰ ਤੇ ਕਮੈਂਟ ਤੇ ਕਰਕੇ ਆਊਗਾ, ਉਹਨਾਂ ਵਾਸਤੇ ਪ੍ਰਾਈਸ ਹੈ ਹਲੇ, ਜਿਹੜਾ ਫੋਲੋ ਕਰਕੇ ਆਊਗਾ।
ਓਕੇ ਵੀਰੇ,
ਤੇ ਸਾਰੀ ਵੈਰਾਈਟੀ ਮਿਲ ਜਾਣੀ ਹੈ। ਇਹ ਵੀ 500 ਦੇ 2 ਪੀਸ ਆ। ਸਾਈਜ਼ ਚੈੱਕ ਕਰੋ, ਕਪੜਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ।
ਓਕੇ ਵੀਰੇ, ਦੇਖਣ ਦੇ ਪਤਾ ਚੱਲ ਰਿਹਾ ਬਹੁਤ ਵਧੀਆ ਕੱਪੜਾ
ਮੈਂ ਕਹਿੰਦਾ ਤੁਹਾਡੇ ਵਿਊਅਰਸ ਵੀ ਕਹਿਣਗੇ ਵਾਕਈ ਕਮਾਲ ਕਰਤੀ ਵੀਡੀਓ 'ਚ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਚੌੜੇ ਬਾਜ਼ਾਰ ਗਿਰਜਾ ਘਰ ਯੂਨੀਵਰਸ ਵਾਲਿਆਂ ਦੇ ਖੜੇ ਆ ਜੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਟੀ-ਸ਼ਰਟਾਂ, ਪੈਂਟਾਂ ਤੇ ਲੋਅਰਾਂ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਨੰਬਰ ਕੁਆਲਿਟੀ ਦੇ ਵਿੱਚ। ਤੁਹਾਡੇ ਕੰਮ ਦੀ ਵੀਡੀਓ ਨਾਲ ਬਣੇ ਰਹੋ। ਆਜੋ, ਚਲੋ ਆਜੋ, ਆਪਾਂ ਚੱਲਦੇ ਹਾਂ ਸ਼ਾਪ ਦੇ ਅੰਦਰ ਤੇ ਮਿਲਾਉਂਦੇ ਤੁਹਾਨੂੰ ਬਾਈ ਨੂੰ। ਸਾਹਮਣੇ ਦੇਖੋ ਡਿਸਪਲੇ ਤੇ ਕਿੰਨੇ ਸੋਹਣੇ ਸੋਹਣੇ ਪੀਸ ਲੱਗੇ ਹੋਏ ਨੇ।
ਬਾਈ ਦੀ ਸ਼ਾਪ ਆ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਕੀ ਹਾਲ ਆ ਕੈਨ? ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਦੱਸੋ।
ਜਿੰਨੇ ਵੀ ਵਿਊਅਰਸ ਦੇਖ ਰਹੇ ਆ, ਉਹਨਾਂ ਨੂੰ ਅੱਜ ਬਹੁਤ ਹੀ ਜ਼ਬਰਦਸਤ ਆਫਰ ਲੈ ਕੇ ਆਏ ਆ ਅਸੀਂ ਯੂਨੀਵਰਸ ਸ਼ਾਪ ਤੇ। ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਹੋਣੀ ਹੈ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਬਰਦਸਤ ਕੁਆਲਿਟੀ, ਚੀਜ਼ ਵਧੀਆ। ਚੈੱਕ ਕਰ ਸਕਦੇ ਹੋ ਸਾਡੇ ਕੋਲ A ਕਲਾਸ ਵੈਰਾਈਟੀ।
ਬਾਈ ਦੇ ਕੋਲੇ ਮੈਨੂੰ ਪਤਾ ਲੱਗਿਆ ਸੀ ਵੀ ਚੀਜ਼ ਪੂਰੀ ਟੌਪ ਦੀ ਹੁੰਦੀ, ਰੇਟ ਬਹੁਤ ਘੱਟ ਹੁੰਦੇ ਆ।
ਮੈਂ ਕਹਿੰਦਾ ਭਾਜੀ, ਆਪਣੇ ਕੋਲ ਟੀ-ਸ਼ਰਟ ਆਈਆਂ, ਬਹੁਤ ਹੀ ਬੁਲਬੁਲ ਦੇ ਬੱਚੇ ਆਏ ਆ, ਡਾਊਨ ਸ਼ੋਲਡਰ ਟੀ-ਸ਼ਰਟ ਆ।
ਓਕੇ ਵੀਰੇ।
ਰੇਟ ਸੁਣੋਗੇ ਤੁਸੀਂ ਕਹਿਣਾ ਵਾਕਈ ਕੁਆਲਿਟੀ ਹੈ। ਸਾਈਜ਼ ਸਾਰੇ ਮਿਲ ਜਾਣਗੇ, M L, XL, double XL, triple XL, 4XL, 5XL ਤੱਕ। ਤੇ ਰੇਟ ਵੀ ਰਹੂਗਾ ਸਿਰਫ 500 ਦੀਆਂ ਦੋ।
ਓਕੇ ਵੀਰੇ।
ਚੈੱਕ ਕਰ ਸਕਦੇ ਹੋ।
ਸਿਰਫ 500 ਦੇ ਵਿੱਚ।
ਹਾਂਜੀ ਸਰ, 500 ਦੇ ਦੋ। ਚੈੱਕ ਕਰੋ, 695, 795, 595, 795, ਸਿਰਫ 500 ਦੇ ਦੋ, 250 ਰੁਪਏ ਟੀ-ਸ਼ਰਟ ਸਰ। ਤੇ ਕੁਆਲਿਟੀ ਬੈਸਟ ਹੋਊਗੀ ਤੇ 2 ਸਾਲ ਦੀ ਗਾਰੰਟੀ ਵੀ ਹੋਊਗੀ ਤੇਜੀ ਸਾਹਿਬ।
ਓਕੇ ਵੀਰੇ। 2 ਸਾਲ ਦੀ ਗਾਰੰਟੀ।
ਹਾਂਜੀ, ਚੈੱਕ ਕਰੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆਏ ਆ, ਏ ਕਲਾਸ ਵੈਰਾਈਟੀ ਹੈ, ਚੈੱਕ ਕਰ ਸਕਦੇ ਹੋ, ਬਹੁਤ ਹੀ ਕੁਆਲਿਟੀ ਬੈਸਟ।
ਦੇ ਲਓ।
ਜਿਹੜੇ ਵੀ ਵਿਊਅਰਸ ਤੁਹਾਡੀ ਵੀਡੀਓ ਦੇਖ ਕੇ ਆਣਗੇ, 10,000 ਦੀ ਸ਼ੋਪਿੰਗ ਕਰਨਗੇ, ਉਹਨੂੰ ਗਿਫਟ ਵੀ ਦਿੱਤਾ ਜਾਊਗਾ ਤੇਜੀ ਸਾਹਿਬ।
ਦੇਖੋ ਬਾਈ।
ਠੀਕ ਹੈ ਜੀ, ਬਹੁਤ ਹੀ ਕੁਆਲਿਟੀ ਬੈਸਟ ਹੈ, ਏ ਕਲਾਸ ਵੈਰਾਈਟੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਓਕੇ ਜੀ। ਨਾਲੇ 2 ਸਾਲ ਦੀ ਬਾਈ ਗਾਰੰਟੀ ਲੈਂਦਾ, 500 ਚ ਦੋ ਟੀ-ਸ਼ਰਟਾਂ।
ਆਹ ਦੇਖੋ, ਮੈਂ ਕਹਿੰਦਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਸਟੱਫ ਚੈੱਕ ਕਰੋ।
ਬਹੁਤ ਬਹੁਤ ਸੋਹਣਾ।
ਇਹ ਸਾਰੇ ਸਟੋਰ ਦੇ ਆਰਟੀਕਲ ਨੇ। ਇਹ ਮਾਰਕੀਟ ਤੁਹਾਨੂੰ 795, 895 ਮਿਲਣਗੇ, ਸਿਰਫ ਆਪਣੇ ਕੋਲ 500 ਦੀਆਂ ਦੋ। ਚੈੱਕ ਕਰੋ, ਸਾਈਜ਼ ਸਾਰੇ ਮਿਲ ਜਾਣਗੇ, M L, XL, double XL।
ਬੱਲੇ ਬਾਈ,
Check ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਚੈੱਕ ਕਰੋ, ਜੋ ਅੱਜ ਕੱਲ ਟ੍ਰੈਂਡ ਚੱਲ ਰਿਹਾ।
ਦੇਖੀ ਚੱਲੋ ਪੀਸ ਐਂਡ ਤੋਂ ਐਂਡ ਪੀਸ।
ਕੱਪੜਾ ਚੈੱਕ ਕਰੋ ਵੀਰ ਜੀ, ਆ ਦੇਖੋ, ਜਿੰਨੇ ਵੀ ਵਿਊਅਰਸ ਆਣਗੇ ਤੁਹਾਡੀ ਵੀਡੀਓ ਦੇਖ ਕੇ ਤੇ ਬਾਕੀ ਤਾਰੀਫ ਕਰਨਗੇ, ਸ਼ਰਟਾਂ ਵੀ ਦੇਣਗੇ ਜੀ।
ਕੱਪੜਾ ਵੀਰੇ ਪਤਾ ਲੱਗ ਰਿਹਾ ਬਹੁਤ ਸੋਹਣਾ।
ਚੈੱਕ ਕਰੋ, ਸਿਰਫ 500 ਦੀਆਂ ਦੋ।
ਸਿਰਫ।
ਮੈਂ ਕਹਿੰਦਾ A class variety, size check ਸਾਰੇ ਮਿਲ ਜਾਣਗੇ ਤੇ ਸ਼ਿਪਿੰਗ ਵੀ ਫ੍ਰੀ ਰਹੂਗੀ। ਜਿਹੜਾ 5000 ਦੀ ਸ਼ੋਪਿੰਗ ਕਰੂਗਾ, ਉਹਨੂੰ ਸ਼ਿਪਿੰਗ ਵੀ ਫ੍ਰੀ ਰਹੂਗੀ।
ਓਕੇ ਵੀਰੇ। ਇਹਦੇ ਵੀ ਗਾਰੰਟੀ 2 ਸਾਲ ਦੀ।
ਮੈਂ ਕਹਿੰਦਾ 2 ਸਾਲ ਦੀ ਸਰ, ਚੈੱਕ ਕਰ ਸਕਦੇ ਹੋ, ਏ ਕਲਾਸ ਵੈਰਾਈਟੀ।
ਸਾਰੇ ਕਾਸੇ 2 ਸਾਲ ਦੀ ਗਾਰੰਟੀ ਹੋਊ ਬਾਈ।
ਆਹ ਦੇਖੋ, ਕੁਆਲਿਟੀ ਚੈੱਕ ਕਰੋ, ਢੇਰ ਤੇ ਢੇਰ, ਸਾਈਜ਼ ਸਾਰੇ ਮਿਲ ਜਾਣਗੇ, M L, XL, double XL।
ਦੇਖੋ ਪੀਸ।
ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਕਮੈਂਟ ਕਰਕੇ ਆਊਗਾ, ਉਹਦੇ ਵਾਸਤੇ ਗਿਫਟ ਹੋਊਗਾ ਤੇ ਸ਼ਿਪਿੰਗ ਵੀ ਫ੍ਰੀ ਹੋਊਗੀ।
ਹਾਂਜੀ, ਆ ਮਾੜੇ ਮਾੜੇ ਇੱਕ ਵਾਰੀ ਦਿਖਾ ਦੇ ਮਾੜੇ ਪੀਸ ਕੱਢ ਕੇ।
ਆ ਚੈੱਕ ਕਰੋ ਤੇਜੀ ਸਾਹਿਬ, ਆ ਦੇਖੋ, ਬਹੁਤ ਹੀ ਵਧੀਆ ਆਰਟੀਕਲ ਆਏ ਨੇ, ਸਟੋਰ ਆਰਟੀਕਲ ਨੇ, ਜੈਨੂਅਨ ਆਰਟੀਕਲ ਨੇ। ਤੁਸੀਂ ਸਟੱਫ ਚੈੱਕ ਕਰ ਸਕਦੇ ਹੋ, ਕਪੜਾ ਚੈੱਕ ਕਰ ਸਕਦੇ ਹੋ, ਮੇਰੇ ਸ਼ੋਰੂਮ ਤੇ ਆ ਕੇ ਮੇਰਾ ਵਿਜ਼ਿਟ ਕਰ ਸਕਦੇ ਹੋ, ਚੌੜਾ ਬਾਜ਼ਾਰ, ਗਿਰਜਾ ਘਰ ਚੌਂਕ, ਚਰਚ ਮਾਰਕੀਟ।
ਹਾਂਜੀ ਵੀਰੇ। ਓਕੇ ਵੀਰੇ।
ਠੀਕ ਆ ਜੀ, ਤੀਸਰੀ ਸ਼ੋਪ ਆਪਣੀ ਹੈ ਤੇ ਸਾਰੇ ਸਾਈਜ਼ ਮਿਲ ਜਾਣਗੇ, M L, XL, double XL। ਆਪਣੇ ਕੋਲ ਸ਼ਰਟਸ ਵੀ ਮਿਲ ਜਾਣਗੀਆਂ, ਟੀ-ਸ਼ਰਟਾਂ ਵੀ ਮਿਲ ਜਾਣਗੀਆਂ, ਲੋਅਰ ਵੀ ਮਿਲ ਜਾਣਗੇ, ਜੀਨਸ ਵੀ ਮਿਲ ਜਾਏਗੀ। ਤੇ ਤੁਸੀਂ ਮੈਂ ਕਹਿੰਦਾ ਸਰ, ਸਾਰੇ ਏ ਕਲਾਸ ਬੁਲਬੁਲ ਦੇ ਬੱਚੇ ਆ ਤੇਜੀ ਸਾਹਿਬ, ਤੁਸੀਂ ਚੈੱਕ ਕਰ ਸਕਦੇ ਹੋ।
ਦੋ ਕੁ ਪੀਸ ਹੋਰ ਵਧੀਆ ਵਧੀਆ ਦਿਖਾ ਦਿਓ ਟੀ-ਸ਼ਰਟਾਂ ਦੇ। ਉਹ ਜਾਂ ਦੇ ਜਿਹੜਾ ਮਰਜ਼ੀ ਕਲਰ ਲੈ ਲਿਓ, ਪੂਰੀ ਵਧੀਆ ਟੌਪ ਦੀ ਕੁਆਲਿਟੀ ਹੋਊਗੀ।
ਲੈਕਰਸ ਆ ਦੇਖੋ, ਮੈਂ ਕਹਿੰਦਾ ਕੁਆਲਿਟੀ ਚੈੱਕ ਕਰੋ, ਆ ਦੇਖੋ, ਸਾਰੇ ਮਲਾਈ ਚੀਜ਼ਾਂ ਨੇ। ਜਿੰਨੇ ਵੀ ਵਿਊਅਰਸ ਦੇਖ ਰਹੇ ਨੇ, ਮੈਂ ਕਹਿੰਦਾ ਖੁਸ਼ ਹੋ ਕੇ ਜਾਣਗੇ।
500 ਦੀਆਂ ਦੋ।
ਚੈੱਕ ਕਰੋ ਤੇਜੀ ਸਾਹਿਬ, ਆ ਦੇਖੋ, ਨਾਲੇ ਓਰੀਜਨਲ ਆਈਟਮ ਨਾਲੇ ਚੈੱਕ ਕਰੋ, ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਹਾਂਜੀ।
ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਬਹੁਤ ਹੀ ਸੋਹਣੇ ਆਰਟੀਕਲ। ਯੂਨੀਵਰਸ ਸ਼ਾਪ, ਗਿਰਜਾਘਰ ਚੌਕ, ਚਰਚ ਮਾਰਕੀਟ।
ਓਕੇ ਵੀਰੇ।
ਮੈਂ ਆਪਣਾ ਮੋਬਾਈਲ ਨੰਬਰ ਵੀ ਦੇ ਦਾਂਗਾ, ਤੁਸੀਂ ਡੀਐਮ ਵੀ ਕਰ ਸਕਦੇ ਹੋ।
ਬਹੁਤ ਪੀਸ ਨੇ ਬਾਈ ਕੋਲ ਤਾਂ।
ਮੈਂ ਕਹਿੰਦਾ ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਨੇ ਬਹੁਤ। ਇਹ ਦੇਖੋ, ਮਾਲ ਸਟਾਕ 'ਚ ਬਹੁਤ ਪਿਆ ਵਾ।
ਆਹ ਦੇਖੋ, ਆਹ ਗ੍ਰੀਨ ਕਲਰ ਚ ਵੀ ਹੈਗਾ।
ਐਡੀਡਾਸ ਆ ਦੇਖੋ ਸਰ, A class variety, only 250, 250 ਰੁਪਏ।
ਦੇਖੋ ਬਾਈ। ਓਕੇ ਵੀਰੇ।
ਤੇ ਜਿੰਨੇ ਵੀ ਵਿਊਅਰਸ ਦੇਖ ਰਹੇ ਆ, 5000 ਦੀ ਸ਼ਾਪਿੰਗ ਕਰਨਗੇ, ਡਿਲੀਵਰੀ ਫ੍ਰੀ ਹੋਊਗੀ।
ਓਕੇ ਵੀਰੇ।
ਆਹ ਦੇਖੋ, ਚੈੱਕ ਕਰੋ, ਸਾਈਜ਼ ਸਾਰੇ ਮਿਲ ਜਾਣਗੇ, M, L, XL, double XL। ਇਹ ਜਿੰਨੇ ਵੀ ਪੀਸ ਖੋਲ ਰਹੇ, ਸਾਰੇ ਮਲਾਈਆਂ ਨੇ। ਇਹ ਚੌੜੇ ਬਾਜ਼ਾਰ 'ਚ ਤੁਹਾਨੂੰ ਇਹ ਵੈਰਾਈਟੀ ਕਿੱਥੋਂ ਨਹੀਂ ਮਿਲਣੀ।
ਆਹ ਦੇਖ ਲਓ ਸਾਰੇ।
ਤੇ ਕੁਆਲਿਟੀ ਬੈਸਟ ਹੋਊਗੀ।
ਜਿਹੜਾ ਮਰਜ਼ੀ ਕਲਰ ਲੈ ਲਿਓ।
ਸਾਰੇ ਕਲਰ ਮਿਲ ਜਾਣਗੇ, ਘੱਟੋ ਘੱਟ 100 ਡਿਜ਼ਾਈਨ ਆ। ਆਹ ਦੇਖੋ ਜੀ, ਬਹੁਤ ਸੋਹਣੇ, ਡਿਟੇਲ ਕਾਊਂਟਰ ਆ ਆਪਣਾ, ਸਿੰਗਲ ਸਿੰਗਲ ਪੀਸ ਮਿਲ ਜਾਣਗੇ।
ਜਿਹੜਾ ਸਿੰਗਲ ਪੀਸ
ਹਾਂਜੀ ਹਾਂਜੀ, ਆਹ ਦੇਖੋ, ਮਲਾਈ ਚੀਜ਼ਾਂ ਨੇ।
ਜਿਹੜਾ ਮਰਜ਼ੀ ਸਾਈਜ਼ ਲੈ ਲਿਓ, ਕਲਰ ਜਿਹੜਾ
ਸਾਈਜ਼ ਸਾਰੇ M, L, XL, double XL। Universe shop, ਪੂਰੇ ਚੌੜੇ ਬਾਜ਼ਾਰ 'ਚ ਇੱਕੋ ਹੀ ਦੁਕਾਨ, ਚਰਚ ਮਾਰਕੀਟ। ਚੈੱਕ ਕਰ ਸਕਦੇ ਹੋ, ਓਨਲੀ 250। ਸਾਰੇ ਆਰਟੀਕਲ ਮਲਾਈ ਨੇ, ਚੈੱਕ ਕਰ ਸਕਦੇ ਹੋ, ਬਹੁਤ ਹੀ ਆਰਟੀਕਲ ਪਿਆ ਦੇਖੋ ਜੀ।
ਬਹੁਤ ਆਰਟੀਕਲ ਪਏ ਨੇ ਬਾਈ ਕੋਲੇ।
ਮੈਂ ਕਹਿੰਦਾ ਚੈੱਕ ਕਰੋ।
ਜਿੰਨੇ ਮਰਜ਼ੀ।
ਸਾਰੀਆਂ ਮਲਾਈ ਚੀਜ਼ਾਂ ਨੇ, ਓਨਲੀ 250, 500 ਦੀਆਂ ਦੋ। ਹੁਣ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਆਰਟੀਕਲ, ਸਾਈਜ਼ ਸਾਰੇ ਮਿਲ ਜਾਣਗੇ, M, L, XL, triple XL, double XL।
Okay ਵੀਰੇ।
ਚੈੱਕ ਕਰ ਸਕਦੇ ਹੋ ਭਾਜੀ, ਆ ਦੇਖੋ।
ਬਹੁਤ
ਸਾਰੀਆਂ ਬੁਲਬੁਲ ਦੇ ਬੱਚੇ ਨੇ ਭਾਜੀ, ਜਿਹੜਾ ਮਰਜ਼ੀ ਆਰਟੀਕਲ ਖੋਲੋ। ਆ ਦੇਖੋ, ਡਬਲ XL ਵੀ ਹੈਗਾ ਜੀ, ਟ੍ਰਿਪਲ ਵੀ ਆ ਦੇਖੋ, ਸਾਰੇ ਸਾਈਜ਼ ਮਿਲ ਜਾਣਗੇ। ਸਾਈਜ਼ ਚੈੱਕ ਕਰੋ, ਪ੍ਰੋਪਰ ਸਾਈਜ਼ ਹੋਣਗੇ, ਨਾਲੇ ਕੱਪੜੇ ਦੀ ਫੁੱਲ ਗਾਰੰਟੀ ਹੋਊਗੀ।
2 ਸਾਲ ਦੀ ਉਹ ਵੀ।
ਹਾਂਜੀ, ਜਿਹੜੇ ਵੀ ਵਿਊਅਰਸ ਦੇਖ ਰਹੇ ਆ, ਵਾਕਈ ਕਮਾਲ ਆ। ਦੇਖੋ, ਕਿਆ ਬਾਤ ਆ, ਜਿੰਨੇ ਮਰਜ਼ੀ ਪੀਸ ਖੋਲ ਲਓ, ਚਮਚਮ ਆ ਦੇਖੋ, ਔਰ ਸਾਰੀ ਵੈਰਾਈਟੀ ਵਧੀਆ ਹੋਣਗੀ। ਉਹ ਤੁਹਾਨੂੰ ਫੁੱਲ ਬਾਜ਼ੂ ਵੀ ਮਿਲ ਜਾਣਗੀਆਂ। ਇਹ ਚੈੱਕ ਕਰ ਸਕਦੇ ਹੋ, ਬ੍ਰਾਂਡਿੰਗ ਪੀਸ ਆ, ਓਨਲੀ 500 ਦੇ ਟੂ ਪੀਸ। ਇਹ ਵੀ ਚੈੱਕ ਕਰ ਸਕਦੇ ਹੋ, 500 ਦੀਆਂ ਦੋ ਜੀ। ਤੁਹਾਡੇ ਵਿਊਅਰ ਜਿੰਨੇ ਵੀ ਦੇਖ ਰਹੇ, ਸਾਰੇ ਖੁਸ਼ ਹੋ ਕੇ ਜਾਣਗੇ ਤੇਜੀ ਸਾਹਿਬ। ਚੈੱਕ ਕਰੋ, ਕੁਆਲਿਟੀ A class ਹੋਊਗੀ, ਵੈਰਾਈਟੀ ਬੈਸਟ ਹੋਊਗੀ। ਆ ਦੇਖੋ, ਸਿਰਫ 500 ਦੇ ਟੂ ਪੀਸ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਆ ਰੇਟ ਹੈ ਤੇਜੀ ਸਾਹਿਬ। ਜਿਹੜਾ ਸ਼ੇਅਰ ਤੇ ਕਮੈਂਟ ਤੇ ਫੋਲੋ ਕਰਕੇ ਆਊਗਾ।
ਠੀਕ ਹੈ।
ਤੇ ਚੈੱਕ ਕਰੋ, ਹੁਣ ਤੁਹਾਨੂੰ ਲੋਅਰ ਵੀ ਦਿਖਾਣੇ ਆ, ਬਹੁਤ ਹੀ ਸੋਹਣੇ ਲੋਅਰ ਆਏ ਆ। ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਆ ਦੇਖੋ, ਟ੍ਰਿਪਲ XL।
ਦੇਖੋ ਬਾਈ ਲੋਅਰ, ਹਾਂ।
ਤੇ ਇਹਦਾ ਪ੍ਰਾਈਸ ਵੀ ਸੇਮ ਹੀ ਰਹੂਗਾ, 500 ਦੇ ਟੂ ਪੀਸ।
ਬੱਲੇ ਭਰਾ।
ਮੈਂ ਕਹਿੰਦਾ ਚੈੱਕ ਕਰੋ। ਹਾਂਜੀ ਹਾਂਜੀ ਸਰ, ਆਪਣੀ ਮੈਨੂਫੈਕਚਰਿੰਗ ਆ, ਚੈੱਕ ਕਰੋ। ਇਹ ਆਪਣੇ ਤਿਆਰ ਹੁੰਦੇ ਲੋਅਰ, ਚੈੱਕ ਕਰੋ, ਕਲਰ ਸਾਰੇ ਮਿਲ ਜਾਣਗੇ। ਪਿਓਰ ਕਾਟਨ ਦਾ ਮਾਲ ਆ, ਸਾਈਜ਼ ਸਾਰੇ ਮਿਲ ਜਾਣਗੇ। ਆ ਦੇਖੋ, 3XL, 4XL, 500 ਦੇ ਟੂ ਪੀਸ।
ਓਕੇ ਵੀਰੇ, ਬਹੁਤ ਚੱਕ ਲਓ ਵੀ, ਆ ਕੇ ਲੁੱਟ ਲਓ ਮੇਲਾ।
ਮੈਂ ਕਹਿੰਦਾ ਜਿਹੜੇ ਮਰਜ਼ੀ ਆਰਟੀਕਲ ਮੈਂ ਕਹਿੰਦਾ ਚੱਕ ਕੇ ਆ ਦੇਖੋ, ਬੁਲਬੁਲ ਦੇ ਬੱਚੇ ਤੇਜੀ ਸਾਹਿਬ, ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਤੇ ਕਮੈਂਟ ਤੇ ਕਰਕੇ ਆਊਗਾ, ਉਹਨਾਂ ਵਾਸਤੇ ਪ੍ਰਾਈਸ ਹੈ ਹਲੇ।
ਓਕੇ।
ਜਿਹੜਾ ਫੋਲੋ ਕਰਕੇ ਆਊਗਾ ਤੇ ਸਾਰੀ ਵੈਰਾਈਟੀ ਮਿਲ ਜਾਣੀ ਹੈ। ਇਹ ਵੀ 500 ਦੇ ਟੂ ਪੀਸ ਆ।
ਓਕੇ।
ਸਾਈਜ਼ ਚੈੱਕ ਕਰੋ, ਕਪੜਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ।
ਦੇਖਣ ਨੂੰ ਪਤਾ ਚੱਲ ਰਿਹਾ।
ਮੈਂ ਕਹਿੰਦਾ ਤੁਹਾਡੇ ਵਿਊਅਰਸ ਵੀ ਕਹਿਣਗੇ, ਵਾਕਈ ਕਮਾਲ ਕਰਤੀ ਵੀਡੀਓ 'ਚ। ਆਹ ਦੇਖੋ, ਸਾਰੀ ਮਲਾਈ ਚੀਜ਼ਾਂ ਨੇ, ਕੁਆਲਿਟੀ ਬੈਸਟ ਹੋਊਗੀ। ਚੈੱਕ ਕਰੋ, ਆਹ ਦੇਖੋ।
ਦੇਖੋ ਬਾਈ।
ਆਹ ਤਾਂ ਬਹੁਤ ਵਧੀਆ ਵਧੀਆ ਆਰਟੀਕਲ ਨਿਕਲਣੇ। ਆਹ ਦੇਖੋ, ਇਹ ਤੁਹਾਨੂੰ ਫੁੱਲ ਬਾਜੂ ਵੀ ਟੀ-ਸ਼ਰਟਾਂ ਦਿਖਾਈਆਂ, ਇਹ ਵੀ 500 ਦੇ ਟੂ ਪੀਸ।
ਓਕੇ ਵੀਰੇ।
ਚੈੱਕ ਕਰੋ, ਮੈਂ ਕਹਿੰਦਾ ਮਾਰਕੀਟ ਤੁਹਾਨੂੰ ਕੋਈ ਵੀ ਨਹੀਂ ਦਊਗਾ ਜੀ। ਤੁਸੀਂ ਆਪ ਚੈੱਕ ਕਰ ਸਕਦੇ ਹੋ। ਆਹ ਦੇਖੋ, ਕੁਆਲਿਟੀ ਚੈੱਕ ਕਰੋ, ਤੁਹਾਡੇ ਵਿਊਅਰਸ ਵੀ ਕਹਿਣਗੇ ਵਾਕਈ ਚੀਜ਼ ਆ।
ਦੇਖ ਲਓ।
ਮੈਂ ਕਹਿੰਦਾ ਸਾਰੀ ਮਲਾਈ ਚੀਜ਼ਾਂ ਨੇ, 500 ਦੇ ਮੈਂ ਦੇਖੋ, ਆ ਚੈੱਕ ਕਰੋ ਭਾਜੀ, ਪ੍ਰਾਈਸ ਵੀ ਲੱਗੇ ਹੋਏ ਨੇ, ਚੈੱਕ ਕਰੋ।
ਬੜੀ ਲੰਬੀ ਵੀ ਨਹੀਂ ਕਰਨੀ, ਮੇਨ ਮੈਂ ਤੁਹਾਨੂੰ। ਹਾਂਜੀ ਹਾਂਜੀ।
ਸਿਰਫ 500 ਦੇ ਟੂ ਪੀਸ।